ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ, ਤੇ ਅੱਜ ਦੇ ਵਲੌਗ ਦੇ ਵਿੱਚ ਕੈਨੇਡਾ ਦੀ ਇੱਕ ਹੋਰ ਕਲੀਅਰਟੀ ਕਰਨੀ ਹੈ ਤੁਹਾਡੇ ਨਾਲ। ਕੈਨੇਡਾ ਨੂੰ ਲੈ ਕੇ ਜੋ ਨਵੀਆਂ ਤੋਂ ਨਵੀਆਂ ਅਪਡੇਟ ਆ ਰਹੀਆਂ ਨੇ, ਉਸ ਦੇ ਵਿੱਚ ਵਰਕ ਪਰਮਿਟ ਨੂੰ ਲੈ ਕੇ ਵੀ ਅਜਿਹੀ ਅਪਡੇਟ ਹੈ ਜੋ ਏਜੰਟ ਤੁਹਾਡੇ ਨਾਲ ਬਹੁਤ ਘੱਟ ਸ਼ੇਅਰ ਕਰ ਰਹੇ ਨੇ, ਜਾਂ ਜਿਹੜੇ ਟਾਵੇਂ ਟਾਵੇਂ ਏਜੰਟ ਸ਼ੇਅਰ ਵੀ ਕਰ ਰਹੇ ਨੇ, ਉਹ ਪੂਰੀ ਕਲੀਅਰ ਪਿਕਚਰ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਨਹੀਂ ਰੱਖ ਰਹੇ, ਕਿਉਂਕਿ ਉਹਨਾਂ ਨੇ ਆਪਣੀ ਮਾਰਕੀਟਿੰਗ ਜਿਹੜੀ ਸਟ੍ਰੈਟਜੀ ਉਹਨਾਂ ਦੀ, ਉਹਨਾਂ ਦੇ ਉੱਤੇ ਇੰਪੈਕਟ ਪੈਂਦਾ ਹੈ ਜੇਕਰ ਉਹ ਇਸ ਤਰੀਕੇ ਦੇ ਨਾਲ ਸਾਫ਼-ਸਾਫ਼ ਤੁਹਾਡੇ ਸਾਹਮਣੇ ਉਸ ਅਨਾਉਂਸਮੈਂਟ ਦੀ ਪੂਰੀ ਕਲੀਅਰ ਪਿਕਚਰ ਰੱਖਦੇ ਨੇ। ਮੈਂ ਗੱਲ ਕਰ ਰਿਹਾ LMIA ਦੀ, ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦੇ ਥਰੂ ਜਿਹੜੇ ਵਰਕ ਪਰਮਿਟ ਤੇ ਕੈਨੇਡਾ ਜਾਂਦੇ ਸੀਗੇ, ਉਹਨਾਂ ਵਾਸਤੇ ਜਿਹੜੀ ਨਵੀਂ ਅਨਾਉਂਸਮੈਂਟ ਆਈ, ਜਿਸ ਦੇ ਵਿੱਚ LMIA ਦੀ ਵੈਲਿਡਿਟੀ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਹੁਣ LMIA ਤੁਸੀਂ ਇਸ਼ੂ ਕਰਾ ਸਕਦੇ ਹੋ, ਐਲੀਜੀਬਿਲਿਟੀ ਕ੍ਰਾਈਟੇਰੀਆ ਕਿਸ ਤਰੀਕੇ ਨਾਲ ਕੀਤਾ ਗਿਆ, ਤੇ ਉਸ ਤੋਂ ਇਲਾਵਾ LMIA ਨੂੰ ਲੈ ਕੇ ਜਿੱਥੇ EMPLOYER ਦੀ ਐਲੀਜੀਬਿਲਿਟੀ ਦੀ ਗੱਲ ਹੋਈ, ਉੱਥੇ ਹੀ ਜਿਹੜਾ ਫੋਰਨ ਵਰਕਰ ਹਾਇਰ ਕੀਤਾ ਜਾਣਾ ਉਸ ਦੀ ਐਲੀਜੀਬਿਲਿਟੀ ਨੂੰ ਲੈ ਕੇ ਬਹੁਤ ਸਾਰੇ ਵੱਡੇ ਰਿਫਾਰਮ ਕੀਤੇ ਗਏ ਨੇ, ਬਹੁਤ ਸਾਰੇ ਵੱਡੇ ਚੇਂਜਸ ਕੀਤੇ ਗਏ ਨੇ ਜੋ ਕਿ ਆਮ ਪਬਲਿਕ ਦੇ ਵਿੱਚ ਬਹੁਤ ਘੱਟ ਨੇ। ਸੋ ਇਸ ਵੀਡੀਓ ਦੇ ਵਿੱਚ ਇਸੇ ਟੌਪਿਕ ਦੇ ਉੱਤੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ LMIA ਦਾ ਪਹਿਲਾਂ ਕੀ ਸੀਨ ਸੀਗਾ ਤੇ ਹੁਣ LMIA ਨੂੰ ਲੈ ਕੇ ਕੀ ਨਵੀਂ, ਖਾਸ ਕਰਕੇ ਇਸ ਦੀ ਵੈਲਿਡਿਟੀ ਨੂੰ ਲੈ ਕੇ ਜੋ ਏਜੰਟ ਬਹੁਤ ਘੱਟ ਵੀਡੀਓ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੇ ਨੇ ਏਜੰਟਸ ਦੀਆਂ। ਹਾਂ, ਇੰਡੀਪੈਂਡੈਂਟ ਕਿਸੇ ਯੂਟਿਊਬਰ ਨੇ ਬਣਾਈ ਹੋਵੇ ਵੀਡੀਓ ਜਾਂ ਇੰਡੀਪੈਂਡੈਂਟ ਵਲੌਗਰ ਨੇ ਬਣਾਈ ਹੋਵੇ ਤਾਂ ਉਹ ਵੱਖਰੀ ਗੱਲ ਹੈ, ਬਟ ਏਜੰਟ ਦੀ ਜੇਕਰ ਗੱਲ ਕੀਤੀ ਜਾਵੇ ਤੇ ਮੈਨੂੰ ਨਹੀਂ ਲੱਗਦਾ ਕੋਈ ਟਾਵਾਂ ਟਾਵਾਂ ਏਜੰਟ ਹੋਏਗਾ ਜਿਸ ਦੀ ਇਹਦੇ ਉੱਤੇ ਵੀਡੀਓ ਹੋਵੇ। ਹੁਣ ਜਿਹੜੀ ਵੈਲਿਡਿਟੀ ਹੈ LMIA ਦੀ, ਪਹਿਲਾਂ 2 ਸਾਲ ਦੀ ਹੁੰਦੀ ਸੀਗੀ, ਯਾਨੀ ਕਿ ਤੁਸੀਂ ਜੇਕਰ ਕੈਨੇਡਾ ਤੋਂ ਇੰਡੀਆ ਤੋਂ ਕੈਨੇਡਾ ਜਾਣਾ ਜਾਂ ਫਿਰ ਆਊਟਸਾਈਡ ਕੈਨੇਡਾ ਤੋਂ ਕੈਨੇਡਾ ਦੇ ਲਈ ਅਪਲਾਈ ਕਰਦੇ ਹੋ ਵਰਕ ਪਰਮਿਟ, ਤਾਂ ਤੁਹਾਨੂੰ 2 ਸਾਲ ਦਾ ਵਰਕ ਪਰਮਿਟ, 2 ਸਾਲ ਦਾ ਸਟੇ ਮਿਲਦਾ ਸੀਗਾ। 2 ਸਾਲ ਤੱਕ ਤੁਸੀਂ ਇੱਕ EMPLOYER ਥੱਲੇ ਕੰਮ ਕਰਨਾ ਹੁੰਦਾ ਸੀਗਾ। ਹੁਣ ਇਸ ਦੀ ਵੈਲਿਡਿਟੀ ਰਿਵਾਈਜ਼ ਕੀਤੀ ਗਈ ਹੈ ਤੇ ਇਸ ਦੀ ਵੈਲਿਡਿਟੀ ਘਟਾ ਕੇ 1 ਸਾਲ ਕਰ ਦਿੱਤੀ ਗਈ ਹੈ। ਸਮਝਿਓ ਇਸ ਚੀਜ਼ ਨੂੰ। ਹੁਣ ਜੇਕਰ ਤੁਸੀਂ LMIA ਵਾਲਾ ਵਰਕ ਪਰਮਿਟ ਲੈ ਕੇ ਜਾਂਦੇ ਹੋ ਕੈਨੇਡਾ, ਤਾਂ ਤੁਹਾਨੂੰ ਸਿਰਫ 1 ਸਾਲ ਦੇ ਲਈ ਹੀ ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਤੁਹਾਡਾ ਸਿਰਫ 1 ਸਾਲ ਹੈ ਕਿ ਤੁਸੀਂ 1 ਸਾਲ ਹੀ ਐਲੀਜੀਬਲ ਹੋ ਕੰਮ ਕਰਨ ਦੇ ਲਈ ਕੈਨੇਡਾ। ਹੁਣ ਜੇਕਰ 1 ਸਾਲ ਦਾ ਤੁਹਾਡੀ ਵੈਲਿਡਿਟੀ ਰਹਿ ਜਾਂਦੀ ਹੈ ਤਾਂ ਤੁਸੀਂ ਇੱਥੋਂ ਇੱਕ ਚੀਜ਼ ਦਾ ਹਿਸਾਬ ਲਗਾ ਲਿਓ, ਤੁਹਾਡੀ PR ਦੇ ਲਈ 6 ਮਹੀਨੇ ਤੇ ਘੱਟ ਤੋਂ ਘੱਟ Experience ਚਾਹੀਦਾ ਹੈ, ਤੇ ਉਸ ਤੋਂ ਇਲਾਵਾ ਜੇ 1 ਸਾਲ ਦਾ Experience ਚਾਹੀਦਾ, ਫਿਰ ਜਾਂ ਤਾਂ ਤੁਹਾਨੂੰ ਦੁਬਾਰਾ LMIA ਲੈਣੀ ਪਊਗੀ, ਯਾਨੀ ਕਿ ਤੁਹਾਡਾ ਜਿਹੜਾ PR ਵਾਲਾ ਪੱਤਾ ਉਹ ਪੂਰੀ ਤਰੀਕੇ ਦੇ ਨਾਲ ਕੈਂਸਲ ਹੈ। ਸੋ ਜੇਕਰ ਤੁਸੀਂ PR ਨਹੀਂ ਹੋ ਸਕਦੇ, 1 ਸਾਲ ਦਾ ਹੀ ਤੁਹਾਨੂੰ ਵਰਕ ਪਰਮਿਟ ਮਿਲਣਾ ਹੈ, ਤਾਂ ਜੇਕਰ ਤੁਸੀਂ 25 ਲੱਖ ਰੁਪਈਆ, 30 ਲੱਖ ਰੁਪਈਆ ਲਾ ਕੇ ਜਾਓਗੇ ਤੇ 1 ਸਾਲ 'ਚ ਕਿਹੜਾ 25-30 ਲੱਖ ਰੁਪਈਆ ਕਮਾ ਲੈਣਾ? ਸੋ ਜਾਂ ਤਾਂ ਫਿਰ ਉੱਥੇ ਜਾ ਕੇ ਤੁਸੀਂ ਅਸਾਈਲਮ ਅਪਲਾਈ ਕਰ ਦਿਓ, ਜਾਂ ਜੋ Visitor Visa ਵਾਲਾ ਸਿਸਟਮ ਚੱਲਦਾ ਪਿਆ ਹੈ ਕਿ ਜਿਸ ਤਰੀਕੇ ਨਾਲ ਉੱਥੇ ਪਹੁੰਚਦੇ ਨੇ, ਅਸਾਈਲਮ ਲੈ ਲੈਂਦੇ ਆ, ਹੋਰ ਕੋਈ ਰਾਹ ਲੱਭਦੇ ਨੇ, ਜਾਂ ਫਿਰ ਉਹੀ ਵਾਲਾ ਹਾਲ ਹੋ ਜਾਣਾ। ਫਿਰ Visitor Visa ਤੇ LMIA ਦੇ ਵਿੱਚ ਕੋਈ ਖਾਸ ਫਰਕ ਤਾਂ ਰਹਿ ਨਾ ਗਿਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਰਿਫਾਰਮ, ਬਹੁਤ ਵੱਡਾ ਚੇਂਜਸ ਹੈ। ਪਹਿਲਾਂ ਕੀ ਸੀਗਾ? 2 ਸਾਲ ਦਾ ਸੀਗਾ, ਤਾਂ 6 ਮਹੀਨੇ ਦੇ Experience ਤੋਂ ਬਾਅਦ ਜੇਕਰ ਤੁਸੀਂ ਫਾਈਲ ਪੂਲ ਦੇ ਵਿੱਚ ਪਾ ਵੀ ਦਿੱਤੀ ਤਾਂ 1.5 ਸਾਲ ਦੇ ਵਿੱਚ ਵਿੱਚ ਤੁਹਾਡਾ PR ਕਈ ਵਾਰੀ ਹੋ ਜਾਂਦਾ ਸੀਗਾ, ਜੇਕਰ ਤੁਹਾਡਾ ਸਾਰਾ ਕੁਝ ਸਹੀ ਹੈਗਾ ਜਾਂ ਫਿਰ ਤੁਹਾਡੀ ਸਕਿੱਲ ਚੰਗੀ ਹੈ ਜਾਂ ਫਿਰ ਤੁਹਾਡੀ ਇਨ ਡਿਮਾਂਡ ਹੈ ਚੀਜ਼ਾਂ, ਤਾਂ ਫਿਰ ਤੁਹਾਡੇ ਹਿਸਾਬ ਦੇ ਨਾਲ ਜਿਹੜਾ ਹੈ ਉਹ ਸਿਸਟਮ ਬਣ ਜਾਂਦਾ ਸੀਗਾ। ਪਰ ਹੁਣ ਉਹ ਸਿਸਟਮ ਬਣਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ। ਸੋ ਵੈਲਿਡਿਟੀ ਨੂੰ ਲੈ ਕੇ ਤੇ ਇਨ ਡੈਪਥ ਕਿ ਉਸ ਵੈਲਿਡਿਟੀ ਦੇ ਨਾਲ ਤੁਹਾਡੀ ਆਉਣ ਵਾਲੇ ਫਿਊਚਰ ਦੇ ਉੱਤੇ ਕੀ ਇੰਪੈਕਟ ਪਵੇਗਾ, ਬਹੁਤ ਘੱਟ ਏਜੰਟ ਇਸ ਕੇਸ ਨੂੰ ਡਿਸਕਸ ਕਰ ਰਹੇ ਨੇ। ਦੂਜੀ ਗੱਲ ਇੱਕ ਨਾਲ ਹੋਰ ਡਿਸਕਸ ਕਰਦਾ। ਪਿਛਲੇ ਦਿਨੀ ਖਬਰ ਆਈ ਸੀਗੀ ਕਿ ਜਿਹੜੀ LMIA ਦੀ ਵੈਲਿਡਿਟੀ ਹੈ ਉਹ 1 ਸਾਲ ਤੋਂ ਲਾ ਕੇ 6 ਮਹੀਨੇ ਕਰ ਦਿੱਤੀ ਗਈ। ਯਾਨੀ ਕਿ ਪਹਿਲਾਂ ਕੀ ਸੀਗਾ ਕਿ EMPLOYER ਨੂੰ ਜਦੋਂ LMIA issue ਹੁੰਦੀ ਸੀ ਤੇ 1 ਸਾਲ ਦੇ ਵਿੱਚ ਵਿੱਚ ਉਹ ਫੋਰਨ ਵਰਕਰ ਹਾਇਰ ਕਰਕੇ ਕੈਨੇਡਾ ਲੈ ਆਉਂਦਾ ਸੀਗਾ। ਹੁਣ ਉਸ ਚੀਜ਼ ਨੂੰ ਚੇਂਜ ਕਰਕੇ ਕੀ ਕਰ ਦਿੱਤਾ ਗਿਆ ਕਿ ਹੁਣ 6 ਮਹੀਨੇ ਦਾ ਹੀ ਸਮਾਂ ਦਿੱਤਾ ਗਿਆ ਕਿ 6 ਮਹੀਨੇ ਦੇ ਵਿੱਚ ਵਿੱਚ ਜਿਹੜਾ ਉਹ ਫੋਰਨ ਵਰਕਰ ਹਾਇਰ ਕਰਕੇ ਤੁਸੀਂ ਕੈਨੇਡਾ ਲੈ ਆਉਣਾ। 6 ਮਹੀਨੇ ਤੋਂ ਬਾਅਦ ਤੁਹਾਡੀ ਜਿਹੜੀ LMIA ਹੈ ਉਸ ਦੀ ਵੈਲਿਡਿਟੀ ਖਤਮ ਹੋ ਜਾਵੇਗੀ, ਤੁਹਾਨੂੰ ਦੁਬਾਰਾ LMIA issue ਕਰਾਉਣਾ ਪੈਣਾ ਹੈ। ਹੁਣ ਜਿਹੜਾ LMIA ਨੂੰ ਲੈ ਕੇ ਦੇਖੋ ਸਟ੍ਰਿਕਟਨੈਸ ਹੈ, ਇਹ ਵਧਾਈ ਕਿਸ ਤਰੀਕੇ ਦੇ ਨਾਲ ਗਈ, ਬੜਾ ਸਟ੍ਰੈਟਜੀ ਬਣਾ ਕੇ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਪਲਾਨ ਕੀਤੀਆਂ ਗਈਆਂ। ਸਟ੍ਰੈਟਜੀ ਬਣਾਈ ਕਿੱਦਾਂ ਗਈ ਹੈ? ਦਰਅਸਲ LMIA ਦਾ ਜਦੋਂ ਮਿਸਯੂਜ਼ ਹੁੰਦਾ ਦੇਖਿਆ ਐਮਬੈਸੀ ਨੇ ਜਾਂ ਫਿਰ ਕਹਿ ਸਕਦੇ IRCC ਨੇ, ਤਾਂ ਉਹਨਾਂ ਨੇ ਇੱਦਾਂ ਪਲਾਨ ਕੀਤਾ ਕਿ ਇੱਕ ਤੇ ਹਾਈ ਵੇਜ ਵਾਲੀ ਜਿਹੜੀ LMIA ਹੈ ਉਹ ਅਪਰੂਵ ਹੋਵੇਗੀ, ਲੋ ਵੇਜ ਵਾਲੀ LMIA ਦੇ ਉੱਤੇ ਤਾਂ ਰੂਲ ਕੰਡੀਸ਼ਨ ਤੇ ਨਿਯਮ ਸ਼ਰਤਾਂ ਅਜਿਹੀਆਂ ਨੇ ਕਿ ਉਹ ਇੱਕ ਹਿਸਾਬ ਦੇ ਨਾਲ ਖਤਮ ਹੀ ਹੈ, ਮਤਲਬ ਨਹੀਂ ਅਪਰੂਵ ਕਰਾ ਸਕਦੇ। LMIA ਦਾ ਰੇਸ਼ੋ ਜਿਹੜਾ ਹੈ ਉਹ ਟੋਟਲ ਸਟਰੈਂਥ ਦਾ, ਕਿਸੇ EMPLOYER ਦੇ ਕੋਲ ਜੇਕਰ 10 ਬੰਦੇ ਕੰਮ ਕਰਦੇ ਨੇ, ਉਹ 'ਚ 9 ਕੈਨੇਡਾ ਦੇ ਹੋਣੇ ਚਾਹੀਦੇ ਨੇ, ਇੱਕ ਹੀ ਸਿਰਫ ਬਾਹਰੋਂ ਉਸ ਹਾਇਰ ਕਰ ਸਕਦਾ ਹੈ। ਹੁਣ ਜੇਕਰ ਇੱਕ ਹੀ ਬੰਦਾ ਉਹ ਬਾਹਰੋਂ ਹਾਇਰ ਕਰ ਸਕਦਾ ਹੈ, ਟੋਟਲ ਸਟਰੈਂਥ ਦਾ ਸਿਰਫ 10% ਹਿੱਸਾ ਹੀ ਉਹ ਫੋਰਨ ਵਰਕਰ ਹਾਇਰ ਕਰ ਸਕਦਾ ਹੈ। ਸੋ ਇਹਦਾ ਜਦੋਂ ਸਿਰਫ ਇੱਕ ਹੀ ਬੰਦਾ ਹਾਇਰ ਕਰ ਸਕਦਾ, ਉਸ ਤੋਂ ਬਾਅਦ ਦੂਜਾ ਟਫ ਕੰਮ ਕੀ ਕਿ EMPLOYER ਦੀ ਨਿਗਰਾਨੀ ਵਧਾ ਦਿੱਤੀ ਗਈ ਹੈ ਕਿ ਜਿਹੜੇ EMPLOYER ਨੇ ਤੁਹਾਨੂੰ ਜੌਬ ਦਿੱਤੀ, ਕੀ ਉੱਥੇ ਤੁਸੀਂ ਕੰਮ ਕਰ ਰਹੇ ਹੋ? ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੁਐਸਚਨ ਹੋ ਗਿਆ ਹੈ। ਪਹਿਲਾਂ ਜਿਹੜੇ ਪੇਰੋਲ ਵਾਲੇ ਸਿਸਟਮ ਸੀਗੇ, ਬੰਦ ਹੋ ਗਏ। ਦੂਜਾ ਹਾਈ ਵੇਜ। ਹਾਈ ਵੇਜ ਦਾ ਮਤਲਬ ਹੋ ਗਿਆ ਕਿ ਤੁਹਾਨੂੰ 27, 28, 30, 35, 50 ਡਾਲਰ ਜਿਹੜਾ ਉਹ ਘੰਟੇ ਦਾ ਮਿਲੇ। ਹੁਣ ਜੇ ਇੰਨਾ ਹਾਈ ਪੇ ਕਰਨਾ ਹੈ ਕੈਨੇਡਾ ਦੇ ਵਿੱਚ ਕਿਸੇ ਨੇ, ਤੇ ਉਹ ਫਿਰ LMIA market ਦੇ ਵਿੱਚ ਵੇਚੂ ਵੀ ਬਹੁਤ ਮਹਿੰਗੀ। ਜੇ ਬਾਈ ਦਾ ਵੇ ਸੇਲ ਹੀ ਕਰਨੀ ਹੈ ਤੇ ਫਿਰ ਤੇ ਬਹੁਤ ਮਹਿੰਗੀ ਸੇਲ ਹੋਊਗੀ। ਤੇ ਜਦੋਂ ਬਾਹਰ ਇੰਨੀ ਮਹਿੰਗੀ ਸੇਲ ਹੋਊਗੀ, ਇੱਕ ਸਾਲ ਦਾ ਵਰਕ ਪਰਮਿਟ ਹੋਊ ਤੇ ਲੈਣੀ ਕਿਹਨੇ ਆ? ਸੋ ਓਵਰਆਲ ਜੇ ਆਪਾਂ ਗੱਲ ਕਰ ਦਈਏ, ਕੈਨੇਡਾ ਦੇ ਵਰਕ ਪਰਮਿਟ ਦਾ ਚੈਪਟਰ ਜਿਹੜਾ ਉਹ ਪੂਰੀ ਤਰੀਕੇ ਦੇ ਨਾਲ ਕਲੋਜ਼ ਹੋ ਚੁੱਕਾ ਹੈ। ਸੋ ਕਿਸੇ ਏਜੰਟ ਦੇ ਝਾਂਸੇ ਵਿੱਚ ਨਾ ਫਸਿਓ। LMIA ਨੂੰ ਲੈ ਕੇ ਤੁਹਾਡਾ ਕੋਈ ਕੁਐਸਚਨ ਬਚਿਆ ਹੈ ਤਾਂ ਤੁਸੀਂ ਜ਼ਰੂਰ ਮੈਨੂੰ DM ਕਰ ਸਕਦੇ ਹੋ, WhatsApp ਦੇ ਉੱਤੇ ਮੈਸੇਜ ਕਰਿਓ, ਅਪਾਇੰਟਮੈਂਟ ਲੈ ਲਓ। ਜੋ ਟਾਈਮ ਪੀਰੀਅਡ ਹੋਏਗਾ, ਕਾਲ ਬੈਕ ਕਰਾਂਗਾ। ਉਸ ਦੇ ਹਿਸਾਬ ਦੇ ਨਾਲ ਕੋਸ਼ਿਸ਼ ਕਰਾਂਗਾ ਕਿ ਤੁਹਾਡੇ ਹਰ ਸਵਾਲ ਦਾ ਜਵਾਬ ਦਿੱਤਾ ਜਾਵੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ, ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੂੰ SOP help ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।